ਅਫਸਰ ਦੇ ਕੋਲ ਆਖੇ ਲਵਾਉਣ ਦੀ ਕਪੈਸਿਟੀ ਹੋਣੀ ਚਾਹੀਦੀ ਹੈ। ਮੈਂ ਚੌਦਾਂ ਦਫ਼ਤਰਾਂ ਦਾ ਐਸਡੀਓ ਇੰਚਾਰਜ ਰਿਹਾ ਔਰ ਮੈਂ ਉਤਲੇ ਅਫਸਰਾਂ ਤੋਂ ਇਹ ਚੀਜ਼ਾਂ ਸਿੱਖਦਾ ਰਿਹਾ, ਸਿਆਸੀ ਬੰਦਿਆਂ ਦੀ ਮੀਟਿੰਗ ਸਿੱਖਦਾ ਰਿਹਾ ਵੀ ਕੰਮ ਕਿਵੇਂ ਕਰਨਾ। ਮੈਂ ਤਾਂ ਨਾਰਮਲ ਬੰਦਾ, ਤੁਸੀਂ ਐਮਐਲਏ, ਤੁਹਾਡੇ ਥੱਲੇ ਕਿੰਨੇ ਡੀਸੀ, ਕਿੰਨੇ ਐਸਡੀਐਮ, ਕਿੰਨੇ ਜੇ, ਤੁਸੀਂ ਦੋ ਸਾਲ 'ਚ ਇਹ ਚੀਜ਼ ਸਿੱਖ ਨਹੀਂ ਸਕੇ। ਜਨਵਰੀ ਬਾਈ ਦੇ ਵਿੱਚ ਤਰਨਤਾਰਨ ਦੇ ਡੀਸੀ ਕੁਲਵੰਤ ਸਿੰਘ ਆਪਣੀ ਕਾਰ 'ਚ ਜਾ ਰਹੇ ਸੀ ਸ਼ਮਸ਼ਾਨ ਘਾਟ ਦੇ ਇਲਾਕੇ 'ਚੋਂ। ਲੋਕਾਂ ਨੇ ਉਹਨਾਂ ਦੀ ਕਾਰ ਰੋਕੀ ਔਰ ਉਹਨਾਂ ਨੂੰ ਮੁੱਦਾ ਨੋਟ ਕਰਾਇਆ ਵੀ ਵੇਖੋ ਅਸੀਂ ਕਿਵੇਂ ਰਹਿ ਰਹੇ ਹਾਂ। ਡੀਸੀ ਸਾਹਿਬ ਕੁਲਵੰਤ ਸਿੰਘ ਨੇ ਵਿਸ਼ਵਾਸ ਤੇ ਦਵਾਤਾ ਸਿਆਸੀ ਬੰਦਿਆਂ ਵਾਂਗੂ, ਕੀਤਾ ਉਹਨਾਂ ਨੇ ਵੀ ਕੁਝ ਨਹੀਂ, ਬਾਅਦ ਵਾਲੇ ਡੀਸੀਆਂ ਨੇ ਵੀ ਕੁਝ ਨਹੀਂ ਕੀਤਾ ਔਰ ਹੁਣ ਵਾਲੇ ਡੀਸੀ ਸੰਦੀਪ ਕੁਮਾਰ ਸਾਹਿਬ ਜੀ, ਤੁਸੀਂ ਵੀ ਕੁਝ ਨਹੀਂ ਕੀਤਾ। ਐਮਐਲਏ ਸਾਹਿਬ, ਝੂਠੇ ਵਾਅਦੇ ਨਾ ਕਰਿਆ ਕਰੋ। ਲੋਕਾਂ ਨੇ ਦੋ ਦੋ ਸਾਲ ਦੀਆਂ ਤੁਹਾਡੀਆਂ ਅਖਬਾਰਾਂ, ਤੁਹਾਡੇ ਬਿਆਨ ਸਾਰੇ ਸਾਂਭ ਕੇ ਰੱਖੇ ਆ। ਐਵੇਂ ਕਿਸੇ ਨੂੰ ਜਾ ਕੇ ਪਿੰਡ 'ਚ ਕਹਿ ਦੇਣਾ ਫਲਾਣੇ ਪਿੰਡ ਨੂੰ ਸ਼ਹਿਰਾਂ ਵਰਗੀ ਸਹੂਲਤ ਮਿਲੂਗੀ, ਤੇ ਜਿਹੜੇ ਸ਼ਹਿਰਾਂ ਵਾਲੇ ਲੋਕ ਨੇ ਉਹਨਾਂ ਦੀ ਹਾਲਤ ਤੇ ਪੁੱਛੋ। ਮੈਂ ਤੁਹਾਨੂੰ ਮਿਲ ਕੇ ਦਸਤਾਵੇਜ਼ ਦੇ ਸਕਦਾ ਜਿਹੜੇ ਸਟਰੀਟ ਲਾਈਟ ਦੇ ਇਹ ਚੌਦਾਂ ਪੰਦਰਾਂ ਲੱਖ ਦੇ ਬਿੱਲ ਕਲੇਮ ਕਰਦੇ ਹਰ ਮਹੀਨੇ, ਹਰ ਮਹੀਨੇ ਰਿਪੇਅਰ ਤੇ ਮੇਨਟੇਨੈਂਸ ਤੇ ਬੰਦੇ ਰੱਖੇ ਇਹਨਾਂ ਨੇ ਦੋ। ਔਰ ਹੁਣ ਵੀ ਸਟਰੀਟ ਲਾਈਟਾਂ ਜਿਹੜੀਆਂ ਵਾ ਉਹ ਇੱਕ ਸਾਲ ਠੇਕਾ ਦੋ ਹਜ਼ਾਰ ਬਾਈ ਚ ਭੋਲੇ ਕੋਲ ਹੀ ਰਿਹਾ ਵਾ, ਜਿਹੜਾ ਨਗਰ ਕੌਂਸਲ ਦੇ ਘਪਲੇ 'ਚ ਸ਼ਾਮਲ ਸੀ, ਔਰ ਭੋਲੇ ਨੂੰ ਠੇਕਾ ਵੀ ਐਮਐਲਏ ਸਾਹਿਬ ਨੇ ਦਿੱਤਾ। ਪਹਿਲਾਂ ਉੱਥੋਂ ਐਚਡੀਐਫਸੀ ਬੈਂਕ ਚੋਂ ਅਕਾਊਂਟ ਚੋਂ ਸਟੇਟਮੈਂਟ ਲਈ ਗਈ ਨਗਰ ਕੌਂਸਲ ਦੇ ਰਾਹੀਂ, ਫਿਰ ਉਹ ਸ਼ਿਕਾਇਤ ਪਾਈ ਗਈ। ਉਹ ਜਿਹੜਾ ਘਪਲਾ ਸੀ ਉਹਦੇ ਤੋਂ ਬਹੁਤ ਬੰਦਿਆਂ ਨੇ ਮਲਾਈਆਂ ਛਕੀਆਂ, ਸਾਰੇ ਹੀ ਵਿੱਚੇ ਨੇ। ਔਰ ਜੇ ਐਮਐਲਏ ਸਾਹਿਬ ਗੁੱਸਾ ਨਾ ਕਰਨ ਤੇ ਐਮਐਲਏ ਸਾਹਿਬ ਵੀ ਵਿੱਚੇ ਹੀ ਨੇ।
ਤੁਸੀਂ ਜੁੜੇ ਹੋ ਪ੍ਰਾਈਮ ਸਵੇਰਾ ਦੇ ਨਾਲ ਤੇ ਮੈਂ ਹਾਂ ਤਰਸੇਮ ਸਿੰਘ ਭੋਪਾਲ। ਅਕਸਰ ਅਸੀਂ ਨਵੇਂ-ਨਵੇਂ ਮੁੱਦੇ ਲੈ ਕੇ ਆਉਂਦੇ ਆ। ਮੁੱਦੇ ਕੋਈ ਸਾਡੇ ਆਪਣੇ ਨਹੀਂ ਹੁੰਦੇ, ਲੋਕਾਂ ਨਾਲ ਜੁੜੇ ਮੁੱਦੇ ਹੁੰਦੇ ਆ ਔਰ ਲੋਕਾਂ ਦੇ ਵਿੱਚ ਹੀ ਉਹ ਮੁੱਦੇ ਅਸੀਂ ਲੈ ਕੇ ਜਾਂਦੇ ਆ। ਅੱਜ ਉਹਨਾਂ ਮੁੱਦਿਆਂ ਤੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਜੁੜੇ ਨੇ ਐਸਡੀਓ, ਰਿਟਾਇਰਡ ਐਸਡੀਓ ਸੁਖਦੀਪ ਸਿੰਘ ਜੀ। ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਨਾਲ ਨਾਲ ਸਿਆਸਤ ਦੀਆਂ ਗੱਲਾਂ ਵੀ ਕਰਾਂਗੇ ਵੀ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਹੋ ਰਹੀਆਂ ਨੇ ਉਹਨਾਂ ਦੇ ਵਿੱਚ ਕੈਂਡੀਡੇਟ ਜਿਹੜੇ ਆ ਕਿਹੋ ਜਿਹੇ ਹੋਣੇ ਚਾਹੀਦੇ ਔਰ ਉਹਨਾਂ ਦੇ ਕੰਮ ਕਿਹੜੇ ਕਿਹੜੇ ਹੋਣੇ ਚਾਹੀਦੇ। ਤਾਂ ਉਹ ਮਿਲਾਉਂਦੇ ਆ ਤੁਹਾਨੂੰ ਰਿਟਾਇਰਡ ਐਸਡੀਓ ਸਰਦਾਰ ਸੁਖਦੀਪ ਸਿੰਘ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ, ਤੁਹਾਡੇ ਪ੍ਰਾਈਮ ਸਵੇਰਾ ਦਾ ਸਵਾਗਤ ਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਲੋਕਾਂ ਦੇ ਮੁੱਦੇ ਜਾਣਨ ਵਾਸਤੇ ਹਾਜ਼ਰ ਹੋਏ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਇਹ ਐਸਡੀਓ ਸਾਹਿਬ, ਸਭ ਤੋਂ ਪਹਿਲਾਂ ਆਪਾਂ ਗੱਲਬਾਤ ਸ਼ੁਰੂ ਕਰਾਂਗੇ ਵੀ ਇਸ ਵੇਲੇ ਜਿਹੜਾ ਵਾ ਵਿਧਾਨ ਸਭਾ, ਲੋਕ ਸਭਾ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਾ ਵਾ ਔਰ ਚੋਣਾਂ ਜਿਹੜੀਆਂ ਵਾ ਜ਼ੋਰਾਂ ਤੇ ਨੇ, ਔਰ ਇਹਦੇ ਵਿੱਚ ਕੈਂਡੀਡੇਟ ਜਿਹੜਾ ਕਿਹੋ ਜਿਹਾ ਹੋਣਾ ਚਾਹੀਦਾ?
ਸਰ, ਕੈਂਡੀਡੇਟ ਦੀ ਜੇ ਆਪਾਂ ਐਗਜ਼ਾਮਪਲ ਦਈਏ ਨਾ, ਪਾਰਲੀਮੈਂਟ ਦੇ ਇਤਿਹਾਸ ਬਾਰੇ ਜੇ ਗੱਲ ਕਰੋ, ਪਾਰਲੀਮੈਂਟ ਵਿੱਚ ਬਹੁਤ ਚੰਦ ਕੁ ਬੰਦੇ ਹੋਏ ਨੇ ਜਿਹੜੇ ਪਾਰਲੀਮੈਂਟ ਵਿੱਚ ਜਾ ਕੇ ਲੋਕਾਂ ਦੇ ਮੁੱਦੇ ਰੱਖਦੇ ਰਹੇ ਨੇ। ਉਹਨਾਂ ਦੇ ਪਰਸਨਲੀ ਨਾਂ ਲੈ ਲਈਏ, ਚਲੋ ਜਿੰਨੇ ਦੇ ਮਰਜ਼ੀ, ਪਰ ਇਹ ਵੀ ਪਾਰਲੀਮੈਂਟ ਵਿੱਚ ਜਾ ਕੇ ਉਹ ਜਿਹੜਾ ਵਾ ਪਾਰਲੀਮੈਂਟਰੀ ਮੈਂਬਰ ਬੋਲਣ ਵਾਲਾ ਹੋਣਾ ਚਾਹੀਦਾ, ਉਹਨੂੰ ਲੋਕਾਂ ਦੇ ਮੁੱਦਿਆਂ ਦਾ ਗਿਆਨ ਹੋਣਾ ਚਾਹੀਦਾ, ਉਹ ਲੋਕਾਂ ਵਿੱਚ ਵਿਚਰਦਾ ਹੋਣਾ ਚਾਹੀਦਾ, ਉਹ ਲੋਕਾਂ ਦੇ ਮੁੱਦਿਆਂ ਤੇ ਗੱਲ ਕਰ ਸਕਦਾ ਹੋਵੇ। ਤੇ ਲੋਕਾਂ ਦੇ ਮੁੱਦਿਆਂ ਤੇ ਗੱਲ ਤਾਂ ਕਰ ਸਕਦਾ ਉਹ ਜੇ ਲੋਕਾਂ 'ਚ ਵਿਚਰਦਾ ਹੋਊਗਾ ਉਹ।
ਤੇ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵਾਂ ਵੀ ਜਿਸ ਤਰ੍ਹਾਂ ਆਪਣੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਨੇ ਲਾਲਜੀਤ ਭੁੱਲਰ ਜੀ ਜਿਹੜੇ ਮੰਤਰੀ ਸੀ, ਉਹਨਾਂ ਨੂੰ ਟਿਕਟ ਦਿੱਤੀ ਗਈ, ਔਰ ਜੇ ਤੇ ਉਹ ਇੱਥੋਂ ਐਮਪੀ ਜਿੱਤ ਜਾਂਦੇ ਨੇ ਤੇ ਫਿਰ ਪੱਟੀ ਹਲਕੇ ਦੀ ਸੀਟ ਖਾਲੀ ਹੋਊਗੀ, ਦੁਬਾਰਾ ਛੇ ਮਹੀਨੇ ਬਾਅਦ ਚੋਣ ਹੋਏਗੀ, ਫਿਰ ਉਹ ਲੋਕਾਂ ਦੇ ਉੱਤੇ ਬੋਝ ਪਵੇਗਾ। ਕੀ ਮਤਲਬ ਖਡੂਰ ਸਾਹਿਬ ਹਲਕੇ ਦੇ ਵਿੱਚ ਕੋਈ ਹੋਰ ਕੈਂਡੀਡੇਟ ਨਹੀਂ ਸੀਗਾ ਇਸ ਯੋਗ ਜਿਹੜਾ ਉਹਨੂੰ ਟਿਕਟ ਦਿੱਤੀ ਜਾਂਦੀ?
ਦੇਖੋ ਸਰ, ਮੈਂ ਕਿਸੇ ਪਾਰਟੀ ਦਾ ਮੈਂਬਰ ਤਾਂ ਨਹੀਂ, ਪਰ ਮੈਂ ਜੋ ਨਿੱਜੀ ਤੌਰ ਤੇ ਕਿਆਸ ਇਹ ਲਾਉਣਾ, ਇਹ ਪਾਰਟੀ ਨੇ ਆਪਣੇ ਲੈਵਲ ਤੇ ਇਹ ਵਿਨੇਬਿਲਟੀ ਵੇਖੀ ਆ ਵੀ ਯਾਰ ਜੇ ਅਸੀਂ ਚਾਰ ਪੰਜ ਮੰਤਰੀ ਹੀ ਕੈਂਡੀਡੇਟ ਬਣਾ ਦਿਆਂਗੇ, ਲੋਕੀ ਇਹ ਦਿਮਾਗ 'ਚ ਰੱਖਣਗੇ ਵੀ ਯਾਰ ਤਿੰਨ ਸਾਲ ਇਹਨੇ ਮੰਤਰੀ ਤੇ ਰਹਿਣਾ ਹੀ ਆ। ਇਸ ਫੈਕਟਰ ਕਰਕੇ ਉਹਨਾਂ ਨੇ ਟਿਕਟ ਦਿੱਤੀ ਆ। ਹੁਣ ਬਾਕੀ ਪਾਰਟੀ ਨੇ ਵਿਨੇਬਿਲਟੀ ਵੇਖੀ ਆ, ਵਿਨੇਬਿਲਟੀ ਤਾਂ ਲੋਕਾਂ ਦੇ ਹੱਥ ਵਿੱਚ ਹੁੰਦੀ ਹੈ।
ਬਿਲਕੁਲ। ਤੇ ਹੁਣ ਆ ਜੀ ਆਪਾਂ ਲੋਕਾਂ ਦੇ ਮੁੱਦਿਆਂ ਵੱਲ। ਦੋ ਸਾਲ ਹੋ ਗਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਤੇ ਜਦੋਂ ਸਰਕਾਰ ਬਣੀ ਹੀ ਲੋਕਾਂ ਦੇ ਵਿੱਚ ਇੰਨਾ ਦਹਿਸ਼ਤ ਦਾ ਮਾਹੌਲ ਸੀਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਆ ਤੇ ਸਮਝੋ ਰਿਸ਼ਵਤਖੋਰੀ, ਨਸ਼ਾ ਬਿਲਕੁਲ ਬੰਦ। ਤੇ ਤੁਸੀਂ ਕੀ ਵੇਂਹਦੇ ਜੇ ਕਿ ਕੀ ਉਹ ਲੋਕਾਂ ਦੇ ਵਿੱਚ ਇਹ ਪੂਰੇ ਉਤਰੇ ਇਸ ਕੰਮ ਤੇ?
ਦੇਖੋ ਸਰ, ਮੈਨੂੰ ਬੜੀ ਅਫਸੋਸ ਔਰ ਨਮੋਸ਼ੀ ਨਾਲ ਕਹਿਣਾ ਪੈਂਦਾ, ਇਹ ਸਰਕਾਰ ਤੋਂ ਲੋਕਾਂ ਨੇ ਜੋ ਆਸਾਂ ਲਾ ਕੇ ਭਰ ਭਰ ਕੇ ਵੋਟਾਂ ਪਾਈਆਂ ਸੀ, ਉਹਨਾਂ ਆਸਾਂ ਤੇ ਪੂਰੇ ਨਹੀਂ ਉਤਰੇ। ਸਾਡੇ ਤਰਨ ਤਾਰਨ ਦੇ ਐਮਐਲਏ ਸਾਹਿਬ ਗੁੱਸਾ ਨਾ ਕਰਨ, ਮੇਰੇ ਕੋਲ ਬਹੁਤ ਜ਼ਿਆਦਾ ਤੱਥ, ਬਹੁਤ ਜ਼ਿਆਦਾ ਦਸਤਾਵੇਜ਼, ਬਹੁਤ ਜ਼ਿਆਦਾ ਐਗਜ਼ਾਮਪਲਾਂ ਮੌਜੂਦ ਨੇ ਵੀ ਪ੍ਰਸ਼ਾਸਨ ਦੇ ਉੱਤੇ ਕੋਈ ਪਕੜ ਨਹੀਂ।
ਸਰਕਾਰ ਹੋਣ ਦੇ ਬਾਵਜੂਦ ਵੀ ਜੇ ਇਹਨਾਂ ਦੀ ਪਕੜ ਨਹੀਂ ਤੇ ਫਿਰ ਲੋਕ ਜਿਹੜੇ ਉਹ ਕਿੱਧਰ ਨੂੰ ਜਾਣਗੇ? ਇਹ ਬੜਾ ਵੱਡਾ ਸਵਾਲ ਹੈ ਲੋਕਾਂ ਵਾਸਤੇ।
ਸਰ, ਲੋਕ ਆਪਣੇ ਹੱਥਾਂ ਤੇ ਦੰਦੀਆਂ ਵੱਢ ਰਹੇ ਆ। ਅਸੀਂ ਕੀ ਕਰ ਬੈਠੇ ਆ? ਅਸੀਂ ਕਿਹਨਾਂ ਨੂੰ ਬਣਾ ਬੈਠੇ ਆ? ਦੇਖੋ, ਮੈਂ ਇੱਕ ਐਗਜ਼ਾਮਪਲ ਦਿੰਦਾ, ਵੀਡੀਓ ਚਾਹੇ ਪੁਰਾਣੀ ਆ। ਇੱਕ ਐਮਐਲਏ ਸੀ, ਅਮੋਲਕ ਸਿੰਘ ਹੈਗਾ ਐਮਐਲਏ, ਬਿਜਲੀ ਵਾਲਿਆਂ ਨੇ ਕਿਤੇ ਉਹਦਾ ਇਹ ਕਹਿਤਾ ਵੀ ਅਸੀਂ ਜਿਹੜਾ ਸਾਡਾ ਹਿੱਸਾ ਅਮੋਲਕ ਸਿੰਘ ਨੂੰ ਜਾਂਦਾ। ਅਮੋਲਕ ਸਿੰਘ ਨੇ ਬਿਜਲੀ ਦਫ਼ਤਰ 'ਚ ਛਾਪਾ ਮਾਰਿਆ, ਲਾਈਨਮੈਨ ਨੂੰ ਚੌਦਾਂ ਹਜ਼ਾਰ ਰੁਪਏ ਲੈਂਦੇ ਗ੍ਰਿਫਤਾਰ ਉਹਨੇ ਕਰ ਲਿਆ, ਉਹਦੇ ਕੋਲ ਪੈਸੇ ਬਰਾਮਦ ਹੋਏ। ਸਾਰੀ ਗੱਲਬਾਤ ਉਹਨੇ ਐਮਐਲਏ ਅਮੋਲਕ ਸਿੰਘ ਨੇ ਆਪ ਇੱਕ ਚੈਨਲ ਤੇ ਆ ਕੇ ਕਹੀ। ਇਹਨੂੰ ਮੈਂ ਕੰਪੈਰੀਜ਼ਨ 'ਚ ਸਾਡੇ ਹਲਕੇ 'ਚ ਲਿਆਉਣਾ। ਸਾਡੇ ਐਮਐਲਏ ਸਾਹਿਬ ਜਿਨ੍ਹਾਂ ਨੂੰ ਮੈਂ ਪੋਲਿੰਗ ਬੂਥ ਮਸੀਤ ਵਾਲੀ ਗਲੀ ਤੇ ਬਹਿ ਕੇ ਵੋਟਾਂ ਪਵਾਈਆਂ ਪੋਲਿੰਗ ਏਜੰਟ ਬਣ ਕੇ, ਅਸੀਂ ਇਹ ਆਸ ਰੱਖ ਸਕਦੇ ਹਾਂ? ਸਾਡੇ ਐਮਐਲਏ ਸਾਹਿਬ ਕਿਸੇ ਦੀ ਹਾਜ਼ਰੀ ਚੈੱਕ ਕਰਨ ਤੇ ਜਾ ਸਕਦੇ ਆ, ਹਾਜ਼ਰੀ ਚੈੱਕ ਕਰਨਾ ਤਾਂ ਮੁੱਦਾ ਹੀ ਕੋਈ ਨਹੀਂ। ਤੁਸੀਂ ਡੀਸੀ ਦੀ ਡਿਊਟੀ ਲਾਓ, ਆਪਣੇ ਸਾਰੇ ਦਫ਼ਤਰ ਫਲਾਣੇ ਫਲਾਣੇ ਮੈਨੂੰ ਚੈੱਕ ਕਰਕੇ ਘੰਟੇ 'ਚ ਰਿਪੋਰਟ ਕਰ, ਕਿਉਂ ਨਾ ਰਿਪੋਰਟ ਹੋਊਗੀ? ਪਰ ਜਦੋਂ ਆਪਾਂ ਕਿਸੇ ਨੂੰ ਕੁਝ ਕਹਿਣ ਜੋਗੇ ਨਹੀਂ, ਮੈਂ ਹੁਣ ਮੈਨੂੰ ਬੜਾ ਅਫਸੋਸ ਨਾਲ ਬੋਲਣਾ ਪਊ ਇਹ ਲਫ਼ਜ਼, ਆਪਾਂ ਆਖੀਏ ਮੇਰੇ ਕੋਈ ਆਖੇ ਨਹੀਂ ਲੱਗਦਾ, ਇਹ ਤਾਂ ਮਤਲਬ ਆਪਣੇ ਕੋਲ ਆਖੇ ਲਵਾਉਣ ਦੀ ਕਪੈਸਿਟੀ ਨਹੀਂ ਹੈਗੀ। ਅਫਸਰ ਦੇ ਕੋਲ ਆਖੇ ਲਵਾਉਣ ਦੀ ਕਪੈਸਿਟੀ ਹੋਣੀ ਚਾਹੀਦੀ ਆ। ਮੈਂ ਚੌਦਾਂ ਦਫ਼ਤਰਾਂ ਦਾ ਐਸਡੀਓ ਇੰਚਾਰਜ ਰਿਹਾ ਔਰ ਮੈਂ ਉਤਲੇ ਅਫਸਰਾਂ ਤੋਂ ਇਹ ਚੀਜ਼ਾਂ ਸਿੱਖਦਾ ਰਿਹਾ, ਸਿਆਸੀ ਬੰਦਿਆਂ ਦੀ ਮੀਟਿੰਗ ਸਿੱਖਦਾ ਰਿਹਾ ਵੀ ਕੰਮ ਕਿਵੇਂ ਕਰਨਾ। ਮੈਂ ਤਾਂ ਨਾਰਮਲ ਬੰਦਾ, ਤੁਸੀਂ ਐਮਐਲਏ ਜੇ, ਤੁਹਾਡੇ ਥੱਲੇ ਕਿੰਨੇ ਡੀਸੀ, ਕਿੰਨੇ ਐਸਡੀਐਮ, ਕਿੰਨੇ ਜੇ, ਤੁਸੀਂ ਦੋ ਸਾਲ 'ਚ ਇਹ ਚੀਜ਼ ਸਿੱਖ ਨਹੀਂ ਸਕੇ। ਇਹਦਾ ਮਤਲਬ ਕਾਰਨ ਕੋਈ ਹੋਰ ਹੈ। ਐਮਐਲਏ ਸਾਹਿਬ ਨੋਟ ਕਰ ਲਓ ਮੈਂ ਕੀ ਕਹਿਣਾ ਚਾਹੁੰਦਾ।
ਅੱਛਾ, ਗੱਲ ਕਰੀਏ ਤੇ ਤੁਹਾਡੇ ਵੀ ਧਿਆਨ ਦੇ ਵਿੱਚ ਹੋਣਾ ਵਾ, ਤਰਨਤਾਰਨ ਜਿੱਥੇ ਸੱਚਖੰਡ ਰੋਡ ਜਿਹਨੂੰ ਕਿਹਾ ਜਾਂਦਾ ਵਾ, ਜਦ ਕਿ ਅਸੀਂ ਅੰਤ ਦੇ ਵਿੱਚ ਉੱਥੇ ਹੀ ਜਾਣਾ, ਔਰ ਤਿੰਨ ਸਰਕਾਰਾਂ ਜਿਹੜੀਆਂ, ਤੀਜੀ ਸਰਕਾਰ ਮੈਂ ਕਹੂੰਗਾ ਇਹਨੂੰ, ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ, ਫਿਰ ਕਾਂਗਰਸ ਦੀ ਰਹੀ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਜਿਹੜੀ ਆ ਉਹ ਦੋ ਸਾਲ ਉਹਦੇ ਲੰਘ ਚੁੱਕੇ ਨੇ।
ਹੂੰ
ਪਹਿਲਾਂ ਸਵੱਛ ਅਭਿਆਨ ਚੱਲਿਆ ਪਹਿਲਾਂ, ਉਹਦੇ 'ਚ ਕੋਈ ਪੰਜ ਸੱਤ ਕਰੋੜ ਰੁਪਈਆ ਆਇਆ, ਪਰਨਾਲਾ ਉੱਥੇ ਦਾ ਉੱਥੇ।
ਹਾਂ ਜ਼ਿਆਦਾ।
ਹੁਣ ਅਭਿਆਨ ਟੂ ਚੱਲ ਪਿਆ, ਅਜੇ ਵੀ ਪਰਨਾਲਾ ਉੱਥੇ ਦੇ ਉੱਥੇ, ਜਦ ਕਿ ਕਹਿੰਦੇ ਸੀ, ਡਾਕਟਰ ਸਾਹਿਬ ਨਾਲ ਵੀ ਗੱਲਾਂ ਬਾਤਾਂ ਹੋਈਆਂ, ਉਹਨਾਂ ਕਿਹਾ ਜੀ ਇਹ ਦੋ ਹਜ਼ਾਰ ਚੌਵੀ ਦੇ ਮਾਰਚ ਤੱਕ ਕੰਪਲੀਟ ਹੋ ਜਾਣਾ। ਪਰ ਮੈਂ ਨਾ ਵੀ ਉਹ ਧੰਨ ਨੇ ਉਹ ਲੋਕ ਜਿਹੜੇ ਉੱਥੇ ਇੰਨੇ ਗੰਦ ਦੇ ਵਿੱਚ ਰਹਿੰਦੇ ਆ। ਮੈਂ ਤਾਂ ਚਾਹੁੰਦਾ ਕਿਤੇ ਐਮਐਲਏ ਸਾਹਿਬ ਵੀ ਉੱਥੇ ਜਾ ਕੇ ਇੱਕ ਮਹੀਨਾ ਰਹਿਣ, ਸ਼ਾਇਦ ਇਹਨਾਂ ਨੂੰ ਪਤਾ ਲੱਗੇ ਵੀ ਉੱਥੇ ਰਹਿਣਾ ਕਿੰਨਾ ਕੁ ਔਖਾ। ਇਹਦੇ ਬਾਰੇ ਕੀ ਕਹਿਣਾ ਜੀ?
ਸਰ, ਇਹ ਇੰਨਾ ਕੁ ਬਰਨਿੰਗ ਇਸ਼ੂ ਆ। ਜਨਵਰੀ ਬਾਈ ਦੇ ਵਿੱਚ ਤਰਨਤਾਰਨ ਦੇ ਡੀਸੀ ਕੁਲਵੰਤ ਸਿੰਘ ਆਪਣੀ ਕਾਰ 'ਚ ਜਾ ਰਹੇ ਸੀ ਸ਼ਮਸ਼ਾਨ ਘਾਟ ਦੇ ਇਲਾਕੇ 'ਚੋਂ। ਲੋਕਾਂ ਨੇ ਉਹਨਾਂ ਦੀ ਕਾਰ ਰੋਕੀ ਔਰ ਉਹਨਾਂ ਨੂੰ ਮੁੱਦਾ ਨੋਟ ਕਰਾਇਆ ਵੀ ਵੇਖੋ ਅਸੀਂ ਕਿਵੇਂ ਰਹਿ ਰਹੇ ਹਾਂ। ਡੀਸੀ ਸਾਹਿਬ ਕੁਲਵੰਤ ਸਿੰਘ ਨੇ ਮ- ਵਿਸ਼ਵਾਸ ਤੇ ਦਵਾਤਾ ਸਿਆਸੀ ਬੰਦਿਆਂ ਵਾਂਗੂ, ਕੀਤਾ ਉਹਨਾਂ ਨੇ ਵੀ ਕੁਝ ਨਹੀਂ, ਬਾਅਦ ਵਾਲੇ ਡੀਸੀਆਂ ਨੇ ਵੀ ਕੁਝ ਨਹੀਂ ਕੀਤਾ ਔਰ ਹੁਣ ਵਾਲੇ ਡੀਸੀ ਸੰਦੀਪ ਕੁਮਾਰ ਸਾਹਿਬ ਜੀ ਤੁਸੀਂ ਵੀ ਕੁਝ ਨਹੀਂ ਕੀਤਾ। ਤੇ ਗੱਲ ਕਰ ਲਈਏ ਐਮਐਲਏ ਸਾਹਿਬ ਦੀ, ਜਿਹੜਾ ਪਹਿਲਾਂ ਸਵੱਛ ਭਾਰਤ ਮਿਸ਼ਨ ਵਨ ਸੀ, ਉਹਦੇ ਵਿੱਚ ਇਸ ਜਗ੍ਹਾ ਤੇ ਡੰਪ ਜਮ੍ਹਾਂ ਕੀਤਾ ਗਿਆ, ਜੋ ਮੈਨੂੰ ਅਪੁਸ਼ਟ ਸੂਤਰਾਂ ਤੋਂ ਮੇਰੇ ਕੋਲ ਦਸਤਾਵੇਜ਼ ਆ ਜੇ ਮੈਂ ਲੈਣ ਦੀ ਕੋਸ਼ਿਸ਼ ਕਰ ਰਿਹਾ, ਉਹ ਕਿਸੇ ਦੀ ਜ਼ਮੀਨ ਤੇ ਕੋਈ ਮਾਲਕੀਆ ਮਾਲਕੀ ਆਪਣੀ ਬਣਾਈ ਗਈ ਆ ਤਾਂ ਕਿ ਸਾਡੀ ਬਾਈ ਦੇ ਵਿੱਚ ਸਰਕਾਰ ਆ ਜਾਵੇ, ਅਸੀਂ ਫਟਾਫਟ ਇਹ ਡੰਪ ਚੁੱਕ ਦਿਆਂਗੇ, ਇਸ ਜਗ੍ਹਾ ਨੂੰ ਵਿਹਲੀ ਕਰਕੇ ਇੱਥੇ ਗੇਟ ਲਵਾ ਕੇ ਤੇ ਅਸੀਂ ਕਲੋਨੀ ਕੱਟ ਦਿਆਂਗੇ। ਇਹ ਪਲੈਨਿੰਗ ਸੀ। ਹੁਣ ਵੀ ਐਸਡੀਐਮ ਰਜਨੀਸ਼ ਅਰੋੜਾ ਕਹਿ ਗਏ ਆ ਵੀ ਮਾਰਚ ਚੌਵੀ ਚ ਕੰਪਲੀਟ ਹੋ ਜੂ। ਟ੍ਰਿਬਿਊਨ ਅਖਬਾਰ ਦੀ ਕਟਿੰਗ ਮੇਰੇ ਕੋਲ ਆ। ਸਾਡੇ ਐਮਐਲਏ ਸਾਹਿਬ ਨੇ ਕਿਹਾ ਜਲਦੀ ਚੁੱਕ ਦਿਆਂਗੇ, ਦਸੰਬਰ ਤਿਰਾਸੀ ਤੇ ਦਸੰਬਰ ਤੇਈ ਚ ਕਿਹਾ ਵੀ ਇਹ ਜਲਦੀ ਤੋਂ ਜਲਦੀ ਚੁੱਕਿਆ ਜਾਊ। ਐਮਐਲਏ ਸਾਹਿਬ, ਝੂਠੇ ਵਾਅਦੇ ਨਾ ਕਰਿਆ ਕਰੋ। ਲੋਕਾਂ ਨੇ ਦੋ ਦੋ ਸਾਲ ਦੀਆਂ ਤੁਹਾਡੀਆਂ ਅਖਬਾਰਾਂ, ਤੁਹਾਡੇ ਬਿਆਨ ਸਾਰੇ ਸਾਂਭ ਕੇ ਰੱਖੇ ਆ। ਐਵੇਂ ਕਿਸੇ ਨੂੰ ਜਾ ਕੇ ਪਿੰਡ 'ਚ ਕਹਿ ਦੇਣਾ ਫਲਾਨੇ ਪਿੰਡ ਨੂੰ ਸ਼ਹਿਰਾਂ ਵਰਗੀ ਸਹੂਲਤ ਮਿਲੂਗੀ, ਤੇ ਜਿਹੜੇ ਸ਼ਹਿਰਾਂ ਵਾਲੇ ਲੋਕ ਨੇ ਉਹਨਾਂ ਦੀ ਹਾਲਤ ਤੇ ਪੁੱਛੋ, ਉਹਨਾਂ ਨੂੰ ਸਹੂਲਤ ਕਿਹੜੀ ਮਿਲ ਰਹੀ?
ਮੈਂ ਮੈਂ ਤੁਹਾਡੇ ਇਸੇ ਸਵਾਲ ਦੇ ਨਾਲ, ਇਹ ਤੇ ਬੜੇ ਵੱਡੇ ਵੱਡੇ ਮੁੱਦੇ ਜਿਨ੍ਹਾਂ ਦੀ ਗੱਲ ਕਰਦੇ ਆ, ਆਪਣਾ ਤਰਨਤਾਰਨ ਸ਼ਹਿਰ ਦਰਬਾਰ ਸਾਹਿਬ ਨੂੰ ਤੜਕੇ ਸੰਗਤ ਜਾਂਦੀ ਆ। ਤੁਸੀਂ ਅੱਜ ਵੀ ਜਾ ਕੇ ਚੈੱਕ ਕਰ ਲਓ ਵੀ ਜਿੰਨੀ ਇੱਥੇ ਲੁੱਟ ਖਸੁੱਟ ਹੁੰਦੀ ਆ ਨਾ, ਉੱਥੇ ਮਤਲਬ ਰਾਤ ਨੂੰ ਤੜਕੇ ਜਿਹੜੇ ਲੋਕ ਆਉਂਦੇ ਜਾਂਦੇ, ਉੱਥੇ ਲਾਈਟਾਂ ਤੱਕ ਨਹੀਂ ਲੱਗੀਆਂ ਜੇ ਮੇਨ ਰੋਡ ਤੇ। ਇਹ ਤੇ ਹਾਲ ਹੈ ਸਰਕਾਰ ਦਾ, ਤੇ ਸਰਕਾਰ ਵਾਅਦੇ ਜਿਹੜੇ ਵੱਡੇ ਵੱਡੇ, ਕੀ ਹੁਣ ਗਾਂਹ ਵੀ ਲੋਕ ਇਹਨਾਂ ਦੇ ਲਾਰਿਆਂ ਦੇ ਵਿੱਚ ਆਉਣਗੇ?
ਸਰ, ਲੋਕ ਇਹਨਾਂ ਦੇ ਲਾਰਿਆਂ 'ਚ ਬਿਲਕੁਲ ਨਹੀਂ ਆਉਣੇ, ਲੋਕਾਂ ਨੂੰ ਆਉਣਾ ਵੀ ਨਹੀਂ ਚਾਹੀਦਾ। ਜਿੱਥੋਂ ਤੱਕ ਸਟਰੀਟ ਲਾਈਟ ਦਾ ਕੁਐਸਚਨ ਆ, ਐਮਐਲਏ ਸਾਹਿਬ ਦੇ ਹਸਪੀਟਲ ਦੇ ਵਿੱਚ ਛੇ ਸਤੰਬਰ ਦੋ ਹਜ਼ਾਰ ਇੱਕੀ ਇਹਨਾਂ ਕੋਲੋਂ ਸਕੰਜਵੀ ਦਾ ਗਲਾਸ ਪੀ ਕੇ ਮੈਂ ਸਟਰੀਟ ਲਾਈਟ ਦੀ ਆਰਟੀਆਈ ਪਾਈ ਸੀ ਨਗਰ ਕੌਂਸਲ ਨੂੰ। ਉਹ ਅਜੇ ਤੱਕ ਪੈਂਡਿੰਗ, ਉਹਦਾ ਅਜੇ ਤੱਕ ਜਵਾਬ ਨਹੀਂ ਦਿੱਤਾ ਗਿਆ। ਮੇਰੇ ਕੋਲ ਜੇ ਤੁਸੀਂ ਸਮਾਂ ਕੱਢੋਗੇ ਦੁਬਾਰਾ, ਮੈਂ ਤੁਹਾਨੂੰ ਮਿਲ ਕੇ ਦਸਤਾਵੇਜ਼ ਦੇ ਸਕਦਾ, ਜਿਹੜੇ ਸਟਰੀਟ ਲਾਈਟ ਦੇ ਇਹ ਚੌਦਾਂ ਪੰਦਰਾਂ ਲੱਖ ਦੇ ਬਿੱਲ ਕਲੇਮ ਕਰਦੇ ਹਰ ਮਹੀਨੇ, ਹਰ ਮਹੀਨੇ ਰਿਪੇਅਰ ਤੇ ਮੇਨਟੇਨੈਂਸ ਤੇ ਬੰਦੇ ਰੱਖੇ ਇਹਨਾਂ ਨੇ ਦੋ। ਔਰ ਹੁਣ ਵੀ ਸਟਰੀਟ ਲਾਈਟਾਂ ਜਿਹੜੀਆਂ ਵਾ, ਉਹ ਇੱਕ ਸਾਲ ਠੇਕਾ ਦੋ ਹਜ਼ਾਰ ਬਾਈ ਚ ਭੋਲੇ ਕੋਲ ਹੀ ਰਿਹਾ ਵਾ, ਜਿਹੜਾ ਨਗਰ ਕੌਂਸਲ ਦੇ ਘਪਲੇ 'ਚ ਸ਼ਾਮਲ ਸੀ। ਔਰ ਭੋਲੇ ਨੂੰ ਠੇਕਾ ਵੀ ਐਮਐਲਏ ਸਾਹਿਬ ਨੇ ਦਿੱਤਾ, ਕਿਉਂਕਿ ਮੈਂ ਇੱਕ ਵੀਡੀਓ 'ਚ ਉਹਨਾਂ ਨੂੰ ਪੁੱਛਿਆ ਸੀ ਵੀ ਐਮਐਲਏ ਸਾਹਿਬ, ਤੁਹਾਨੂੰ ਹੋਰ ਕੋਈ ਬੰਦਾ ਨਹੀਂ ਲੱਭਦਾ, ਤੁਸੀਂ ਉਸੇ ਬੰਦੇ ਨੂੰ ਦੁਬਾਰਾ ਠੇਕੇ ਦਿੱਤਾ।
ਕੀ ਇਹ ਲੱਗਦਾ ਨਹੀਂ ਕਿ ਸ਼ਾਇਦ ਇਹਨਾਂ ਦੀ ਸਹਿਮਤੀ ਹੋ ਗਈ ਹੋਵੇ ਤੇ ਤਾਂ ਕਰਕੇ ਠੇਕਾ ਜਿਹੜਾ ਉਹਨਾਂ ਨੂੰ ਹੀ ਦਿੱਤਾ ਗਿਆ ਹੋਵੇ?
ਦੇਖੋ ਸਰ, ਮੈਂ ਜ਼ਿੰਦਗੀ 'ਚ ਇੰਨਾ ਕੁ ਜਾਣਦਾ, ਤੁਸੀਂ ਅਣਖ ਨਾਲ ਤੁਰ ਸਕਦੇ ਹੋਵੋ, ਤੁਸੀਂ ਅਣਖ ਨਾਲ ਜੁਰਤ ਨਾਲ ਗੱਲ ਕਰ ਸਕਦੇ ਹੋਵੋ, ਇਹ ਜ਼ਿਆਦਾ ਜ਼ਰੂਰੀ ਹੁੰਦਾ ਵਾ। ਸੌ ਦਿਨ ਦੀ ਭੇਡਿਆਂ ਦੀ ਜ਼ਿੰਦਗੀ ਨਾਲੋਂ ਇੱਕ ਦਿਨ ਦੀ ਸ਼ੇਰ ਦੀ ਜ਼ਿੰਦਗੀ ਨੂੰ ਮੈਂ ਬਿਹਤਰ ਸਮਝਦਾ। ਤੁਸੀਂ ਅਣਖ ਨਾਲ ਜੀਓ, ਤੁਹਾਡੀ ਜੇਬ 'ਚ ਪੈਸੇ ਨਾ ਹੋਣ, ਤੁਹਾਡੀ ਭੜੋਲੀ 'ਚ ਦਾਣੇ ਨਾ ਹੋਣ, ਤੁਹਾਨੂੰ ਕੋਈ ਗੱਲ ਨਾ ਕਰ ਸਕੇ। ਤੇ ਜੇ ਆਪਾਂ ਸਿਰ ਸੁੱਟ ਕੇ ਬੇਅਣਖੇ ਹੋ ਕੇ ਜੀ ਜਾਣਾ, ਉਹ ਕੰਮ ਨਿਭਾਈ ਜਾਣਾ, ਫਿਰ ਤੁਹਾਡੇ ਕੋਲ ਭਾਵੇਂ ਸੌ ਕਰੋੜ ਰੁਪਈਆ ਪਿਆ ਹੋਵੇ, ਉਹਦਾ ਕੀ ਮੁੱਲ ਹੈ?
ਇੱਕ ਬੜਾ ਵੱਡਾ ਮੁੱਦਾ ਚੱਲਿਆ ਸੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਤੇ ਕਹਿੰਦੇ ਸੀ ਕਰੋੜਾਂ ਰੁਪਈਏ ਦਾ ਘਪਲਾ ਜਿਹੜਾ ਵਾ ਨਗਰ ਕੌਂਸਲ ਦੇ ਵਿੱਚ ਹੋਇਆ, ਉਹ ਉਜਾਗਰ ਵੀ ਕੀਤਾ ਗਿਆ।
ਹਾਂ।
ਬਾਅਦ ਦੇ ਵਿੱਚ ਉਹਦਾ ਰੌਲਾ ਰੱਪਾ ਪਿਆ ਕਿ ਕੁਝ ਕਰੋੜਾਂ ਰੁਪਈਏ, ਮਤਲਬ ਦਸ ਕਰੋੜ ਕੇ ਨੌਂ ਕਰੋੜ ਰੁਪਈਆ ਜਮ੍ਹਾਂ ਵੀ ਕਰਾਇਆ ਗਿਆ। ਉਹ ਘਪਲਾ ਮੁੜ ਕੇ ਉਹਦੀ ਕੋਈ ਸੁੱਗ ਦੁੱਗ ਹੀ ਨਹੀਂ ਨਿਕਲੀ, ਉਹ ਕਿੱਧਰ ਨੂੰ ਚਲਾ ਗਿਆ?
ਦੇਖੋ ਸਰ, ਮੈਂ ਅੱਗੇ ਸਪੀਡ ਪੋਸਟ ਨੰਬਰ ਦੇ ਚੁੱਕਾ ਵਾਂ, ਜਿਹੜੀ ਚਿੱਠੀ ਐਮਐਲਏ ਸਾਹਿਬ ਦੇ ਦਫ਼ਤਰ ਆਈ, ਜਾਂ ਉਹ ਆਈ ਤੇ ਜਾਂ ਉਹ ਪਵਾਈ, ਦੋਵੇਂ ਗੱਲਾਂ। ਉਹਦੇ ਵਿੱਚ ਜਿਹੜਾ ਫਾਰਮੈਟ ਸੀ, ਉਹ ਫਾਰਮੈਟ ਕਿਸੇ ਆਮ ਪਬਲਿਕ ਮੈਨ ਦਾ ਨਹੀਂ ਸੀ ਲੱਗਦਾ।
ਉਹ ਡਾਟਾ ਦਫ਼ਤਰ ਚੋਂ ਲੈ ਕੇ ਉਹਨੂੰ ਸ਼ਿਕਾਇਤ ਵਿੱਚ ਪਾਇਆ ਗਿਆ, ਕਿਉਂਕਿ ਦੋ ਬੈਂਕਾਂ ਦੀ H D F C bank ਤੇ ਇੱਕ ਬੈਂਕ ਹੋਰ, ਉਹਨਾਂ ਦੀਆਂ ਫਿਗਰਾਂ ਸੇਮ ਟੂ ਸੇਮ ਰਲਦੀਆਂ ਸੀ। ਸੇਮ ਟੂ ਸੇਮ ਕਿਵੇਂ ਹੋ ਸਕਦੀਆਂ? ਪਹਿਲਾਂ ਉੱਥੋਂ H D F C bank ਚੋਂ ਅਕਾਊਂਟ ਚੋਂ ਸਟੇਟਮੈਂਟ ਲਈ ਗਈ ਨਗਰ ਕੌਂਸਲ ਦੇ ਰਾਹੀਂ, ਫਿਰ ਉਹ ਸ਼ਿਕਾਇਤ 'ਚ ਪਾਈ ਗਈ। ਉਹ ਜਿਹੜਾ ਘਪਲਾ ਸੀ, ਉਹਦੇ ਤੋਂ ਬਹੁਤ ਬੰਦਿਆਂ ਨੇ ਮਲਾਈਆਂ ਛਕੀਆਂ, ਸਾਰੇ ਹੀ ਵਿੱਚੇ ਨੇ। ਔਰ ਜੇ ਐਮਐਲਏ ਸਾਹਿਬ ਗੁੱਸਾ ਨਾ ਕਰਨ ਤੇ ਐਮਐਲਏ ਸਾਹਿਬ ਵੀ ਵਿੱਚੇ ਹੀ ਨੇ। ਉਹ ਕਿੱਦਾਂ? ਥੱਲੜੇ ਬੰਦੇ ਸਸਪੈਂਡ ਕਰਕੇ ਉਤਲੇ ਬੰਦਿਆਂ ਨੂੰ ਬਚਾ ਲਿਆ। ਆਹ ਹੁਣ ਮੈਂ ਕੈਮਰਾਮੈਨ ਨੂੰ ਕਹੂੰਗਾ ਦੇਖਿਓ, ਆਹ ਉਹ ਲਿਸਟ ਆ ਜਿਹੜੀ ਸਥਾਨਕ ਸਰਕਾਰਾਂ ਦੀ ਵਿਜੀਲੈਂਸ ਨੇ ਬਣਾਈ ਵੀ ਸਾਡੀਆਂ ਆਹ ਜਾਅਲੀ ਫਰਮਾਂ ਸੀ, ਇਹਨਾਂ ਦੀ ਆਹ ਇੰਨੀ ਪੇਮੈਂਟ। ਔਰ ਇਹ ਜੇ ਸੇਖੜੀ ਸਾਹਿਬ ਜਿਹੜੇ ਵਿਜੀਲੈਂਸ ਦੇ ਹੈੱਡ ਨੇ ਚੰਡੀਗੜ੍ਹ, ਉਹ ਜਵਾਬ ਦੇਣਾ ਚਾਹਣ ਤਾਂ ਦੇ ਦੇਣ। ਇਸ ਲਿਸਟ ਦੇ ਵਿੱਚੋਂ ਪੰਤਾਲੀ ਫਰਮਾਂ ਹੋਰ ਕਿਹਨੇ ਕੱਢੀਆਂ, ਉਹਨਾਂ ਲੋਕਾਂ ਕੋਲੋਂ ਪੈਸੇ ਕਿਹਨੇ ਕਿਹਨੇ ਲਏ, ਉਹ ਪੈਸੇ ਉਹਨਾਂ ਫਰਮਾਂ ਤੋਂ ਇਕੱਠੇ ਕਰ ਕਰਕੇ ਵਿਜੀਲੈਂਸ ਨੂੰ, ਸਿਆਸੀ ਬੰਦਿਆਂ ਨੂੰ ਕਿੱਥੇ ਕਿੱਥੇ ਗਏ, ਉਹ ਦੱਸਣ ਦੀ ਕੋਸ਼ਿਸ਼ ਕਰਨਗੇ। ਜਾਂ ਤਾਂ ਤੁਸੀਂ ਸਾਰੇ ਮੇਰੀ ਗੱਲ ਦਾ ਜਵਾਬ ਦਿਓ ਜਾਂ ਮੇਰੇ ਤੇ ਕਾਨੂੰਨੀ ਕਾਰਵਾਈ ਕਰੋ। ਉਹਦਾ ਕਾਰਨ ਦੱਸ ਦੇਣਾ, ਮੈਂ ਇੱਕ ਕਲਰਕ ਦਾ ਡਿਫੈਂਸ ਕੌਂਸਲ ਬਣ ਕੇ ਚੰਡੀਗੜ੍ਹ ਜਾ ਰਿਹਾ ਇਸ ਇਨਕੁਆਇਰੀ ਦੇ ਵਿੱਚ, ਮੇਰੇ ਕੋਲ ਸਾਰਾ ਡਾਟਾ। ਔਰ ਇਹਨਾਂ ਨੇ ਉਹ ਜਿਹੜੀ ਫਰਮਾਂ ਨੇ ਜਾਅਲੀ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਐਸਡੀਐਮ ਤਰਨਤਾਰਨ ਨਾਲ ਮਿਲ ਕੇ ਸਾਰੇ ਬੰਦੇ ਮਿਲਣਗੇ, ਮੈਂ ਨਾਂ ਲੈ ਦੇਣਾ, ਈਓ ਸੰਦੀਪ ਅਗਨੀਹੋਤਰੀ, ਕਸ਼ਮੀਰ ਸਿੰਘ ਭੋਲਾ, ਐਸਡੀਐਮ ਰਜਨੀਸ਼ ਅਰੋੜੇ ਨੂੰ ਚੌਵੀ ਮਾਰਚ ਬਾਈ ਨੂੰ ਮਿਲੇ, ਉੱਥੇ ਮਿਲ ਕੇ ਸੌਦਾ ਹੋਇਆ, ਨਹੀਂ ਤੇ ਕੋਈ ਕਾਰਨ ਨਹੀਂ ਸੀ। ਐਸਡੀਐਮ ਰਜਨੀਸ਼ ਅਰੋੜੇ ਨੂੰ ਗਵਾਹੀ ਲਈ, ਕ੍ਰਾਸ ਐਗਜ਼ਾਮੀਨੇਸ਼ਨ ਲਈ ਉੱਥੇ ਸੱਦਿਆ ਗਿਆ ਸੀਗਾ। ਸਾਰਿਆਂ ਦੇ ਬੁੱਲ੍ਹਾਂ ਤੇ ਦਹੀਂ ਜੰਮ ਗਈ ਵੀ ਐਸਡੀਐਮ ਨੂੰ ਕਿਵੇਂ ਸੱਦੀਏ। ਔਰ ਇਹਨਾਂ ਨੇ ਗੱਲਬਾਤ ਕੀਤੀ, ਸਾਰੀ ਸੈਟਲਮੈਂਟ ਹੋਈ। ਚੌਵੀ ਮਾਰਚ ਬਾਈ ਤੋਂ ਹੀ ਖਾਤਿਆਂ ਵਿੱਚ ਪੈਸੇ ਜਮ੍ਹਾਂ ਵਾਪਸ ਹੋਣੇ ਸ਼ੁਰੂ ਹੋਏ। ਚੌਵੀ ਮਾਰਚ ਬਾਈ ਤੋਂ ਲੈ ਕੇ ਚਾਰ ਅਪ੍ਰੈਲ ਬਾਈ ਤੱਕ ਸੱਤ ਕਰੋੜ ਰੁਪਇਆ ਜਮ੍ਹਾਂ ਹੋਇਆ। ਇੱਕ ਨਗਰ ਕੌਂਸਲ ਦਾ ਪ੍ਰਸ਼ਾਸਕ ਹੋਵੇ ਐਸਡੀਐਮ, ਉਹਨੂੰ ਇਹ ਪਤਾ ਨਹੀਂ ਲੱਗਦਾ ਵੀ ਖਾਤਿਆਂ 'ਚ ਪੈਸੇ ਬੋਗਸ ਫਰਮਾਂ ਵੱਲੋਂ ਕੌਣ ਜਮ੍ਹਾਂ ਕਰਾ ਰਿਹਾ। ਉਹਦਾ ਫਰਜ਼ ਬਣਦਾ ਸੀਗਾ ਉਸੇ ਵੇਲੇ ਸੇ ਉਹਨਾਂ ਬੋਗਸ ਫਰਮਾਂ ਦੇ ਬੰਦਿਆਂ ਤੇ ਕਾਰਵਾਈ ਕਰਦਾ ਕਿ ਤੁਸੀਂ ਪੈਸੇ ਵਾਪਸ ਕਿਉਂ ਕਰ ਰਹੇ ਜੀ।
ਇਹ ਤੇ ਫਿਰ ਜਿਹੜੀਆਂ ਗੱਲਾਂ ਬਾਤਾਂ, ਇਹਦੇ ਤੋਂ ਸਾਬਤ ਹੁੰਦਾ ਵੀ ਸਾਰੇ ਰਲੇ ਮਿਲੇ ਆ। ਹੁਣ ਪ੍ਰਸ਼ਾਸਨ ਜਿਹੜਾ ਕਾਰਵਾਈ ਕਿਉਂ ਨਹੀਂ ਕਰਦਾ? ਪਿੱਛੇ ਜਿਹੇ ਜਾਅਲੀ ਐਨਓਸੀਆਂ ਦਾ ਬੜਾ ਰੌਲਾ ਪਿਆ ਸੀ, ਬੜੀਆਂ ਖਬਰਾਂ ਲੱਗੀਆਂ ਤੇ ਫੇਰ ਪਰਨਾਲਾ ਉੱਥੇ ਦਾ ਉੱਥੇ, ਕੋਈ ਕਾਰਵਾਈ ਨਹੀਂ ਹੋਈ, ਕੰਮ ਉਸੇ ਤਰ੍ਹਾਂ ਫੇਰ ਚੱਲ ਰਿਹਾ।
ਦੇਖੋ ਸਰ, ਕੋਈ ਵੀ ਡੀਸੀ ਆਉਂਦਾ ਨਾ, ਮੈਂ ਉਸ ਡੀਸੀ ਸਾਹਿਬ ਦਾ ਸਵਾਗਤ ਕਰਦਾ ਜਿਹੜਾ ਵੀ ਆਉਂਦਾ। ਮੈਂ ਇੰਨੀ ਜੋਗਾ ਨਹੀਂ ਵੀ ਮੈਂ ਜਾ ਕੇ ਉਹਨਾਂ ਨੂੰ ਮਹਿੰਗਾ ਬੁੱਕਾ ਦੇ ਕੇ ਉਹਨਾਂ ਦਾ ਸਵਾਗਤ ਕਰਾਂ। ਉਹਨਾਂ ਕੋਲੋਂ ਪ੍ਰਸ਼ਾਸਨ ਦੇ ਵਿੱਚ ਉਹਨਾਂ ਦੀ ਕਾਰਕਰਦਗੀ ਵੇਖਣ ਵਾਸਤੇ ਹੀ ਮੈਂ ਉਹਨਾਂ ਦਾ ਸਵਾਗਤ ਕਰਦਾ।
ਪਰ ਹੁਣ ਵਾਲੇ ਡੀਸੀ ਸਾਹਿਬ ਤੋਂ ਵੀ ਆਸਾਂ ਸੀਗੀਆਂ, ਪਰ ਕੰਮ ਨਹੀਂ ਹੋਇਆ। ਉਹਦਾ ਕਾਰਨ ਇੱਕ ਜਾਅਲੀ ਐਨਓਸੀ ਡੀਸੀ ਸਾਹਿਬ ਨੂੰ ਭੇਜੀ ਚਾਰ ਮਾਰਚ ਚੌਵੀ ਨੂੰ, ਕਾਪੀ ਨਾਲ ਲਾ ਕੇ ਰਜਿਸਟਰੀ ਕਰਾਈ ਵੀ ਕਾਰਵਾਈ ਕਰੋ ਵੀ ਬਾਲਿਆਂ ਦੀਆਂ ਛੱਤਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਉਣ ਤੋਂ ਬਾਅਦ ਰੇਟ ਵੀਹ ਹਜ਼ਾਰ ਤੋਂ ਚਾਲੀ ਹਜ਼ਾਰ ਹੋ ਗਿਆ ਔਰ ਪੰਜ ਸੌ ਬੰਦਿਆਂ ਦੇ ਪੇਮੈਂਟਾਂ ਹੋਈਆਂ, ਕਿਰਾਏਦਾਰਾਂ ਨੂੰ ਹੋਈਆਂ, ਜਿਨ੍ਹਾਂ ਦੀਆਂ ਕੋਠੀਆਂ ਨੇ ਵੱਡੀਆਂ ਵੱਡੀਆਂ ਟ੍ਰਿਪਲ ਸਟੋਰੀ, ਉਹ ਬਾਲਿਆਂ ਦੀ ਛੱਤਾਂ ਦੇ ਪੈਸੇ ਲੈ ਕੇ ਗਰੀਬ ਲੋਕ ਰੁਲਦੇ ਫਿਰਦੇ ਆ ਤੇ ਡੀਸੀ ਸਾਹਿਬ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਆਹ ਮੇਰੀ ਤਾਜ਼ੀ ਚਿੱਠੀ ਆ ਛੇ ਚਾਰ ਚੌਵੀ ਦੀ ਡੀਸੀ ਸਾਹਿਬ ਤਰਨਤਾਰਨ ਨੂੰ, ਉਹਦੇ ਵਿੱਚ ਵਿਸ਼ਾ ਇਹੋ ਹੀ ਆ, ਨਗਰ ਕੌਂਸਲ ਤਰਨਤਾਰਨ ਵਿੱਚ ਫੈਲਿਆ ਭ੍ਰਿਸ਼ਟਾਚਾਰ ਜਿਸ ਨੂੰ ਥੰਮ ਸਕਣ ਦੀ ਕਿਸੇ ਦੀ ਜੁਰਤ ਨਹੀਂ। ਇਹ ਮੇਰਾ ਵਿਸ਼ਾ ਸੀ ਔਰ ਡੀਸੀ ਸਾਹਿਬ ਨੂੰ ਮੈਂ ਲਿਖ ਕੇ ਦੱਸਣਾ ਚਾਹਿਆ ਵੀ ਡੀਸੀ ਸਾਹਿਬ ਤੁਹਾਡੀ ਵੀ ਜੁਰਤ ਨਹੀਂ। ਔਰ ਮੁੱਦਾ ਕੀ ਸੀਗਾ ਕਿ ਨਗਰ ਕੌਂਸਲ ਤਰਨਤਾਰਨ ਦੇ ਕੰਪਿਊਟਰ ਤੋਂ ਤਿਆਰ ਕੀਤੀ ਗਈ ਹੋਲੋਗ੍ਰਾਮ, ਨਗਰ ਕੌਂਸਲ ਦਾ ਹੋਲੋਗ੍ਰਾਮ, ਬਾਰ ਕੋਡ ਸਕੈਨਰ ਸਭ ਕੁਝ ਇੱਥੇ ਬਣਾ ਕੇ ਐਨਓਸੀ ਤਿਆਰ ਕੀਤੀ ਗਈ। ਉਸ ਐਨਓਸੀ ਦੀ ਰਜਿਸਟਰੀ ਹੋਈ, ਉਹ ਐਨਓਸੀ ਡੀਸੀ ਸਾਹਿਬ ਨੂੰ ਭੇਜੀ, ਡੀਸੀ ਸਾਹਿਬ ਇਨਕੁਆਇਰੀ ਨਹੀਂ ਕਰ ਰਹੇ, ਈਓ ਸਾਹਿਬ ਜਵਾਬ ਨਹੀਂ ਦੇ ਰਹੇ। ਈਓ ਸਾਹਿਬ ਮੈਨੂੰ ਹੁਣ ਪਤਾ ਵਾ ਵੀ ਈਓ ਸਾਹਿਬ ਕਮਾਈ ਬਹੁਤ ਕਰਦੇ ਆ, ਗੁੱਸਾ ਨਾ ਕਰਨ, ਜੇ ਕੋਈ ਮੈਨੂੰ ਚਿੱਠੀ ਪੱਤਰ ਕਰਨਾ ਕਰ ਲੈਣ, ਜਿੱਥੇ ਮੈਨੂੰ ਸੱਦਣਾ ਸੱਦ ਲੈਣ, ਪੁੱਛ ਲੈਣ। ਆਪਾਂ ਜਿੱਡੇ ਮਰਜ਼ੀ ਤਗੜੇ ਅਫਸਰ ਹੋਈਏ, ਮੈਂ ਵੀ ਅਫਸਰੀ ਕਰਕੇ ਵੇਖੀ ਆ, ਜਦੋਂ ਕੋਈ ਪੇਚਾ ਪੈਂਦਾ ਵਾ ਸਾਰੇ ਅਫਸਰ ਸਟੈਂਡ ਸਾਈਕਲ ਨਾਲੋਂ ਲਾਹ ਲੈਂਦੇ ਜੇ। ਇਹ ਮੇਰੀ ਗੱਲ ਯਾਦ ਰੱਖਣ ਸਾਰੇ ਅਧਿਕਾਰੀ ਕੋਈ ਵੀ ਹੋਣ। ਔਰ ਇਹਦੇ ਵਿੱਚ ਡੀਸੀ ਸਾਹਿਬ ਨੇ ਤੇ ਈਓ ਸਾਹਿਬ ਨੇ ਕੋਈ ਜਵਾਬ ਨਹੀਂ ਦਿੱਤਾ ਵੀ ਨਗਰ ਕੌਂਸਲ ਦਾ ਬਜਟ ਵਿੱਚ ਬਹੁਤ ਵੱਡਾ ਘਪਲਾ, ਬਜਟ ਪੰਜ ਕਰੋੜ ਦਾ ਨਹੀਂ ਆ, ਬਜਟ ਵਿੱਚੋਂ ਕਈ ਚੀਜ਼ਾਂ ਓਮਿਟ ਕੀਤੀਆਂ ਗਈਆਂ। ਕਾਜੀਕੋਟ ਰੋਡ, ਫਤਿਹ ਚੱਕ, ਆਫੀਸਰ ਐਨਕਲੇਵ ਏਰੀਏ ਦੇ ਸੀਵਰ ਦੇ ਪੈਸੇ ਕਿੰਨੇ ਡਕਾਰੇ ਆ, ਉਹ ਸੀਵਰ ਰੈਗੂਲਾਈਜ਼ ਅਜੇ ਤੱਕ ਨਹੀਂ ਹੋਏ, ਕਿੰਨੇ ਕਿੰਨੇ ਸਾਲ ਹੋਏ ਆ। ਤਰਨਤਾਰਨ ਵਿੱਚ ਸ਼ਹਿਰ ਵਿੱਚ ਨਗਰ ਕੌਂਸਲ ਦੀਆਂ ਕਿੰਨੀਆਂ ਦੁਕਾਨਾਂ ਖੋਖੇ ਆ ਜਿਨ੍ਹਾਂ ਦਾ ਲੱਖਾਂ ਦਾ ਕਿਰਾਇਆ ਹਰ ਹਰ ਮਹੀਨੇ ਬਣਦਾ, ਉਹ ਕਿੱਥੇ ਜਾਂਦਾ?
ਬਣਦਾ ਜੀ।
ਇੱਕ ਸੌ ਛੱਬੀ ਦੁਕਾਨਾਂ ਵਾ ਨਗਰ ਕੌਂਸਲ ਤਰਨਤਾਰਨ ਦੀਆਂ। ਡੀਸੀ ਤਰਨਤਾਰਨ, ਐਸਡੀਐਮ ਤਰਨਤਾਰਨ, ਈਓ ਤਰਨਤਾਰਨ ਇਹ ਦੱਸਣ ਦੀ ਖੇਚਲ ਕਰਨਗੇ ਇੱਕ ਸੌ ਛੱਬੀ ਦੁਕਾਨਾਂ ਦਾ ਕਿਰਾਇਆ ਕੌਣ ਇਕੱਠਾ ਕਰਦਾ? ਔਰ ਇਹ ਵੀ ਆਪਣਾ ਲਿਖ ਲੈਣ, ਆਪਣਾ ਰਿਕਾਰਡ ਵੇਖ ਲੈਣ। ਮੈਂ ਤੁਹਾਡੇ ਕੋਲੋਂ ਇਹ ਵੀ ਪੁੱਛਿਆ ਸੀ, ਪਿਛਲੇ ਪੰਜ ਸਾਲ ਸਤਾਰਾਂ ਤੋਂ ਬਾਈ ਤੱਕ ਰੇਹੜੀਆਂ ਵਾਲਿਆਂ ਕੋਲੋਂ ਪਰ ਰੇਹੜੀ ਪੰਜ ਸੌ ਰੁਪਈਆ ਪੰਜ ਸਾਲ ਕਿਹਨੇ ਇਕੱਠਾ ਕੀਤਾ ਔਰ ਕੱਚੀ ਤਹਿ ਬਜ਼ਾਰੀ 'ਚ ਉਹਦੀ ਕੋਈ ਐਂਟਰੀ ਨਹੀਂ ਔਰ ਉਹਦਾ ਰਿਕਾਰਡ ਵੀ ਤੁਸੀਂ ਨਹੀਂ ਦੇ ਰਹੇ।
ਇਹਨਾਂ ਨੇ ਜਿਹੜੇ ਈਓ ਸਾਹਿਬ ਆਏ ਨੇ, ਪਹਿਲਾਂ ਵੀ ਇੱਥੇ ਰਹੇ ਆ, ਪਤਾ ਨਹੀਂ ਜਾਂ ਤਾਂ ਇਹਨਾਂ ਨੂੰ ਤਰਨਤਾਰਨ ਸ਼ਹਿਰ ਦਾ ਜ਼ਿਆਦਾ ਤਜਰਬਾ ਵੀ ਹਰ ਸਰਕਾਰ ਦੇ ਨਾਲ ਇਹਨਾਂ ਦਾ ਵਾਪਸੇ ਤਰਨਤਾਰਨ ਦੇ ਵਿੱਚ ਆ ਜਾਂਦੇ ਆ। ਇਹਨਾਂ ਨੇ ਤਾਂ ਲੋਕਾਂ ਦੀਆਂ ਸ਼ਿਕਾਇਤਾਂ ਨੇ ਕਿ ਅੱਧੇ ਅੱਧੇ ਬਾਜ਼ਾਰ ਵਲਾ ਘੱਤੇ ਆ, ਦੁਕਾਨਾਂ ਦੇ ਅਗਾੜੀ ਮੰਜੇ ਲਵਾਤੇ, ਚਾਰ ਚਾਰ ਪੰਜ ਪੰਜ ਫੁੱਟ ਫੁੱਟਪਾਥ ਬਣਵਾਤੇ, ਲੋਕਾਂ ਦੇ ਘਰਾਂ ਦੇ ਵਿੱਚ ਲੜਾਈਆਂ ਹੁੰਦੀਆਂ, ਪਰ ਇਹਨਾਂ ਤੇ ਕੋਈ ਅਸਰ ਨਹੀਂ। ਜੇ ਤੁਸੀਂ ਕੋਈ ਸ਼ਿਕਾਇਤ ਵੀ ਕਰਦੇ ਜੇ ਤੇ ਕੋਈ ਅਸਰ ਨਹੀਂ। ਇਹਦੇ ਬਾਰੇ ਕੀ ਕਹਿਣਾ?
ਸਰ, ਤੁਹਾਡੀ ਗੱਲ ਸੌ ਪਰਸੈਂਟ ਸਹੀ ਆ। ਸਭ ਤੋਂ ਵੱਧ ਸ਼ਿਕਾਇਤਾਂ ਨਗਰ ਕੌਂਸਲ ਦੀਆਂ ਮੈਂ ਪਰਸਨਲੀ ਕੀਤੀਆਂ।
ਪੰਦਰਾਂ ਤੋਂ ਉੱਪਰ ਮੇਰੀਆਂ ਆਰਟੀਆਈਜ਼ ਆ ਔਰ ਮੈਨੂੰ ਮੈਂ ਨਾਂ ਲੈ ਦੇਣਾ, ਮੁਲਾਜ਼ਮ ਸੀਗੇ ਔਰ ਉਹ ਮਖੌਲ ਕਰਦੇ ਸੀ, ਭਾਜੀ ਕੁਝ ਬਣੂਗਾ? ਮੈਂ ਕਿਹਾ ਬਿਲਕੁਲ ਬੇਆਸ ਨਹੀਂ ਹੋਣਾ ਚਾਹੀਦਾ, ਬਣੂਗਾ। ਜਿਹੜੀ ਮੈਡਮ ਨੇ ਮੈਨੂੰ ਸਵਾਲ ਕੀਤਾ ਸੀਗਾ, ਉਸੇ ਮੈਡਮ ਨੇ ਹੀ ਉਸੇ ਮੈਡਮ ਨੇ ਹੀ ਬਾਲਿਆਂ ਦੀਆਂ ਛੱਤਾਂ ਦੇ ਪੈਸੇ ਪਾਏ ਖਾਤਿਆਂ 'ਚ। ਔਰ ਮੈਂ ਇਸੇ ਕਰਕੇ ਲਿਖਿਆ ਵੀ ਤੁਹਾਡੀ ਪਚਵੰਜਾ ਹਜ਼ਾਰ ਤਨਖਾਹ ਵਾ, ਤੁਹਾਡੀ ਪੱਚੀ ਲੱਖ ਦੀ ਗੱਡੀ ਆ, ਤੁਸੀਂ ਤੀਹ ਲੱਖ ਰੁਪਇਆ ਲਾ ਕੇ ਬੱਚਾ ਵਿਦੇਸ਼ ਕਿਵੇਂ ਭੇਜਤਾ ਸੱਠ ਹਜ਼ਾਰ ਤਨਖਾਹ 'ਚ? ਮੈਂ ਇਕੱਲੇ ਇਕੱਲੇ ਮੁਲਾਜ਼ਮ ਦਾ ਨਾਂ ਦੱਸ ਦੂੰ, ਉਹਦੀ ਕਿੰਨੀ ਕਿੰਨੀ ਪ੍ਰਾਪਰਟੀ ਆ, ਕਿੰਨੀ ਕਿੰਨੀ ਤਨਖਾਹ ਵਾ, ਕਿਹੜੀ ਕਿਹੜੀ ਸੀਟ ਤੇ ਉਹਨੇ ਕੰਮ ਕੀਤਾ, ਕਿਹੜੀ ਕਿਹੜੀ ਸੀਟ ਤੇ ਕਿੰਨਾ ਕਿੰਨਾ ਚਿਰ ਕੰਮ ਕੀਤਾ, ਪਰ ਮੰਥ ਉਹਦੀ ਕਿੰਨੀ ਇਨਕਮ ਰਹੀ। ਅਗਲੇ ਦਿਨਾਂ 'ਚ ਮੈਂ ਇੱਕ ਅਲਰਟ ਦੇ ਰਿਹਾ, ਐਸਡੀਐਮ ਸਾਹਿਬ ਤੋਂ ਪਰਮਿਸ਼ਨ ਲੈ ਕੇ ਮੈਂ ਖੁਦ ਰਿਕਸ਼ੇ ਤੇ ਬਹਿ ਕੇ ਮਾਈਕ ਫੜ ਕੇ ਸਾਰੇ ਸ਼ਹਿਰ 'ਚ ਮਨਾਦੀ ਕਰਨੀ ਹੈ। ਐਸ ਐਮਐਲਏ ਸਾਹਿਬ ਉਸ ਚੀਜ਼ ਲਈ ਇਸ ਚੀਜ਼ ਨੂੰ ਮਾਈਂਡ 'ਚ ਰੱਖ ਲੈਣ। ਮੈਂ ਐਮਐਲਏ ਸਾਹਿਬ ਨੂੰ ਵਿੱਚ ਇਨਵੋਲਵ ਕਰੂੰਗਾ ਵੀ ਤੁਹਾਡੇ ਕੋਲ ਨਹੀਂ ਇੰਨੀ ਕਪੈਸਿਟੀ ਵੀ ਤੁਸੀਂ ਕਿਸੇ ਨੂੰ ਕੰਟਰੋਲ ਕਰ ਲਓ, ਤੁਸੀਂ ਨਾਲ ਮਿਕਸ ਜੇ।
ਤੁਸੀਂ ਡੀਸੀ ਤੱਕ ਹੀ ਸੀਮਤ ਰਹਿ ਕੇ ਮਤਲਬ ਸਤਾਰਾਂ ਸਥਾਨਕ ਸਰਕਾਰਾਂ ਦੇ ਕਮਿਸ਼ਨਰ ਨੂੰ ਚੰਡੀਗੜ੍ਹ ਮਿਲੇ ਜਾਂ ਸਥਾਨਕ ਸਰਕਾਰਾਂ ਦੇ ਮੰਤਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ?
ਸਰ, ਮੈਂ ਅਜੇ ਕੁਝ ਕਾਰਨਾਂ ਕਰਕੇ, ਕੁਝ ਸਿਹਤ ਦੀ ਸਮੱਸਿਆ ਕਰਕੇ ਜਾਂ ਕੁਝ ਕਾਰਨਾਂ ਕਰਕੇ ਮੈਂ ਅਜੇ ਉੱਥੇ ਨਹੀਂ ਮਿਲਿਆ, ਪਰ ਮੈਂ ਉਹਨਾਂ ਨੂੰ ਦੇਣ ਵਾਲਾ ਰਿਕਾਰਡ ਪਿਛਲੇ ਇੱਕ ਸਾਲ ਦਾ ਇਕੱਠਾ ਕਰ ਲਿਆ, ਉਹ ਪਲੰਦੇ ਰੈਡੀ ਕਰ ਲਏ ਆ, ਉਹਨਾਂ ਉੱਤੇ ਇੱਕ ਫਾਰਵਰਡਿੰਗ ਲਾ ਕੇ ਫਿਰ ਉਹਨਾਂ ਨੂੰ ਮਿਲਣਾ, ਕਿਉਂਕਿ ਮੈਂ ਉਹਨਾਂ ਦੀ ਗੱਲ ਕਰ ਚੁੱਕਾ। ਸਥਾਨਕ ਸਰਕਾਰਾਂ ਦੇ ਵਿੱਚ ਏਡੀ ਵੱਡੀ ਪੱਧਰ ਦਾ ਘਪਲਾ ਵਾ, ਉੱਥੇ ਜਿਹੜਾ ਮਰਜ਼ੀ ਬੰਦਾ ਜਾ ਕੇ ਛੁੱਟ ਸਕਦਾ, ਜਿਹੜੇ ਮਰਜ਼ੀ ਬੰਦੇ ਦਾ ਨਾਂ ਚਾਰਜ ਸ਼ੀਟ 'ਚ ਪੈ ਸਕਦਾ। ਦੋ ਦੋ ਸਾਲ ਤੋਂ ਬੰਦੇ ਸਸਪੈਂਡ ਹੋਏ ਆ, ਉਹਨਾਂ ਨੂੰ ਉਹ ਬਹਾਲ ਕਰਦੇ ਪੈਸੇ ਮੰਗ ਰਹੇ। ਮੈਂ ਚੈਲੰਜ ਨਾਲ ਕਹਿ ਦਿੰਦਾ, ਜੇ ਮੇਰੀ ਗੱਲ ਉਹਨਾਂ ਨੂੰ ਗਲਤ ਲੱਗਦੀ ਆ, ਜੇ ਉਹਨਾਂ ਤੱਕ ਗੱਲ ਪਹੁੰਚਦੀ ਆ, ਉਹ ਕਲੈਰੀਫਾਈ ਕਰ ਦੇਣ ਕਿਸੇ ਵੀ ਮਾਧਿਅਮ ਰਾਹੀਂ।
ਐਡਾ ਬੇਬਾਕੀ ਦੇ ਨਾਲ ਬੋਲਦੇ ਜੇ ਔਰ ਇੰਨੇ ਭ੍ਰਿਸ਼ਟਾਚਾਰ ਸਿਸਟਮ ਦੇ ਵਿੱਚ ਬੋਲਣਾ, ਤੇ ਕਦੀ ਡਰ ਨਹੀਂ ਲੱਗਿਆ ਵੀ ਮਤਲਬ ਮੇਰੇ ਨਾਲ ਕੋਈ ਹਾਦਸਾ ਵੀ ਵਾਪਰ ਸਕਦਾ?
ਸਰ ਦੇਖੋ, ਜ਼ਿੰਦਗੀ ਉਸ ਵਾਹਿਗੁਰੂ ਦੀ ਦਿੱਤੀ ਆ। ਜੇ ਉਸ ਟਾਈਮ ਦੇ ਨੌਕਰੀ ਦੇ ਟਾਈਮ 'ਚ ਦਸ ਸਾਲ 'ਚ ਜੇ ਸਾਡੇ ਐਸਈ ਜਗਜੀਤ ਸਿੰਘ ਨੇ ਮੇਰੇ ਮਗਰ ਚਾਰ ਹਜ਼ਾਰ ਬੰਦਾ ਲਾ ਛੱਡਿਆ ਵੀ ਸੁਖਦੀਪ ਸਿੰਘ ਦਾ ਪਤਾ ਕਰੋ ਕਿੱਥੇ ਜਾਂਦਾ, ਕੀ ਕਰਦਾ, ਕਿਹਨੂੰ ਮਿਲਦਾ, ਇਹਦੇ ਸੈੱਲ ਕੀ ਆ। ਮੇਰੀ ਇੱਕ ਅਜੇ ਵੀ ਸਟੇਟ ਦੀ ਵਿਜੀਲੈਂਸ ਕੋਲ ਡੀਸੀ ਜਗਜੀਤ ਸਿੰਘ ਐਸਸੀ ਦੀ ਪ੍ਰਾਪਰਟੀ ਦੀ ਇਨਕੁਆਇਰੀ ਚੱਲ ਰਹੀ ਆ। ਵਿਜੀਲੈਂਸ ਗੋਲਮੋਲ ਕਰ ਰਿਹਾ ਗੱਲਾਂ, ਦਸ ਲੱਖ ਰੁਪਏ ਐਸਐਸਪੀ ਲੈ ਗਿਆ, ਅਜੇ ਵੀ ਚੱਲ ਰਹੀ ਆ। ਪੰਜ ਮੇਰੇ ਕੋਰਟ ਕੇਸ ਚੱਲ ਰਹੇ ਆ, ਦੋ ਮੇਰੀਆਂ ਪ੍ਰਮੋਸ਼ਨਾਂ ਛੁੱਟੀਆਂ, ਔਰ ਮੈਂ ਕਿਹਾ ਕੋਈ ਗੱਲ ਨਹੀਂ, ਕੋਰਟ 'ਚ ਕੇਸ ਚੱਲਦੇ ਆਪਾਂ ਬਾਅਦ ਚ ਲੈ ਲਾਂਗੇ। ਜੇ ਆਪਾਂ ਉਸ ਟਾਈਮ ਤੇ ਨੌਕਰੀ ਦੌਰਾਨ ਇਹਨਾਂ ਕੁਝ ਭੁਗਤ ਲਿਆ, ਉਹ ਸਾਰਾ ਕੁਝ ਸਿਰ ਤੋਂ ਲੰਘ ਗਿਆ। ਹੁਣ ਇੱਕੋ ਹੀ ਆਸ ਆ, ਜੇ ਜ਼ਿੰਦਗੀ ਵਾਹਿਗੁਰੂ ਨੇ ਜਿੰਨਾ ਚਿਰ ਵੀ ਦਿੱਤੀ ਆ, ਬੇਬਾਕ ਬੋਲਣਾ, ਬੇਬਾਕ ਲਿਖਣਾ। ਔਰ ਮੈਂ ਚਾਹੁੰਦਾ ਇਹ ਜਿੰਨੇ ਤੁਹਾਡੇ ਜਨਪ੍ਰਤੀ ਆ, ਲੋਕਾਂ ਨੂੰ ਮੇਰੀ ਬੇਨਤੀ ਆ, ਇਹਨਾਂ ਸਾਰਿਆਂ ਨੂੰ ਰੋਕ ਰੋਕ ਕੇ ਸਵਾਲ ਪੁੱਛੋ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ, ਲੋਕਾਂ ਨੂੰ ਸਵਾਲ ਪੁੱਛਣਾ ਅਸੀਂ ਸਿਖਾਇਆ, ਅਸੀਂ ਹੁਣ ਸਵਾਲ ਪੁੱਛਣਾ ਸਿੱਖ ਲਿਆ ਔਰ ਲੋਕ ਸਵਾਲ ਪੁੱਛਣੇ ਸਿੱਖਣਗੇ।
ਧੰਨਵਾਦ ਜੀ ਗੱਲਬਾਤ ਕਰਨ ਦਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ।
ਦੋਸਤੋ, ਇਹ ਸੀਗੇ ਰਿਟਾਇਰਡ ਐਸਡੀਓ ਸਰਦਾਰ ਸੁਖਦੀਪ ਸਿੰਘ ਜੀ। ਬੜੇ ਬੇਬਾਕੀ ਨਾਲ ਬੋਲਦੇ ਆ ਔਰ ਇਹਨਾਂ ਦੇ ਉੱਤੇ ਉਹ ਕਹਾਵਤ ਬੜੀ ਢੁਕਦੀ ਆ, ਜੇ ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਤੇ ਔਰ ਇਹ ਨੱਚ ਰਹੇ ਨੇ ਔਰ ਜਿਸ ਹਿਸਾਬ ਦੇ ਨਾਲ ਇਹ ਨੱਚ ਰਹੇ ਨੇ ਔਰ ਸ਼ਰੇਆਮ ਖੁਲਾਸੇ ਕਰ ਰਹੇ ਨੇ। ਔਰ ਮੈਂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਕਿ ਜੇ ਉਹਨਾਂ ਨੇ ਤੱਥਾਂ ਦੇ ਆਧਾਰ ਤੇ ਤੁਹਾਡੇ ਕੋਲ ਕੋਈ ਸ਼ਿਕਾਇਤ ਕੀਤੀ ਆ ਤੇ ਉਹਦੀ ਬੜੀ ਬਰੀਕੀ ਦੇ ਨਾਲ ਜਾਣਕਾਰੀ ਕਰਕੇ ਔਰ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਔਰ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜਿਸ ਤਰ੍ਹਾਂ ਇੱਕ ਗਰੀਬ ਦਾ ਕੋਠਾ ਡਿੱਗਾ, ਉਹਨੂੰ ਪੈਸੇ ਨਹੀਂ ਮਿਲੇ ਔਰ ਕੋਠੀਆਂ ਕਾਰਾਂ ਵਾਲੇ ਪੈਸੇ ਲੈ ਗਏ। ਸਾਡੇ ਪੰਜਾਬ ਵਾਸਤੇ, ਸਾਡੇ ਜ਼ਿਲ੍ਹੇ ਵਾਸਤੇ ਬੜੀ ਸ਼ਰਮ ਦੀ ਗੱਲ ਆ। ਲੋਕਾਂ ਨੂੰ ਬੜੀਆਂ ਆਸਾਂ ਸੀ ਆਮ ਆਦਮੀ ਪਾਰਟੀ ਤੇ ਔਰ ਉਹ ਆਸਾਂ ਟੁੱਟਣ ਨਹੀਂ ਦੇਣੀਆਂ ਚਾਹੀਦੀਆਂ। ਔਰ ਇਹ ਜਿਹੜੀ ਵੀਡੀਓ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ, ਇਹਦੇ ਇਹਨੂੰ ਜੇ ਤੁਹਾਨੂੰ ਚੰਗੀ ਲੱਗੇ, ਸ਼ੇਅਰ ਕਮੈਂਟ ਜ਼ਰੂਰ ਕਰਿਓ ਔਰ ਸਾਡੇ ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਸੁਝਾਅ ਵੀ ਭੇਜਿਓ ਕਿ ਅੱਗੇ ਤੋਂ ਅਸੀਂ ਆਪਣੇ ਵਿੱਚ ਆਪ ਸੁਧਾਰ ਕਰ ਸਕੀਏ। ਧੰਨਵਾਦ ਜੀ।